ਸਤਿ ਸ਼੍ਰੀ ਅਕਾਲ ਪੀਵੀ 32 ਨਵਾਂ ਸ਼ਹਿਰ ਦੇਖ ਰਹੇ ਹੋ ਸਾਥੀਓ ਹੁਸ਼ਿਆਰਪੁਰ ਤੋਂ ਇੱਕ ਹੋਰ ਸਸੰਸਨੀ ਖੇਜ ਮਾਮਲਾ ਸਾਹਮਣੇ ਆਇਆ ਹੈ ਦੱਸਦੀਏ ਪਿਛਲੇ 3 ਦਿਨਾਂ ਵਿੱਚ ਇਹ ਤੀਜੀ ਵੱਡੀ ਵਾਰਦਾਤ ਹੈ ਪਰ ਇਹ ਵਾਰਦਾਤ ਘਰੇਲੂ ਕਲੇਸ਼ ਨਾਲ ਜੁੜੀ ਹੋਈ ਹੈ ਦੱਸਦੀਏ ਇੱਕ ਘਰ ਵਿੱਚ ਪੁੱਤ ਅਤੇ ਮਾਂ ਦਾ ਕੋਈ ਰੱਪੜ ਸੀ ਕਲੇਸ਼ ਸੀ ਜਿਸ ਨੂੰ ਸੁਲਝਾਉਣ ਲਈ ਔਰਤ ਦੀ ਧੀ ਜਵਾਈ ਅਤੇ ਜਵਾਈ ਦਾ ਦੋਸਤ ਜਿਹੜਾ ਘਰ ਵਿੱਚ ਆਉਂਦੇ ਆ ਮਸਲਾ ਸਲਝਾਉਣ ਲਈ ਲੇਕਿਨ ਉੱਥੇ ਝਗੜਾ ਹੋ ਜਾਂਦਾ ਹੈ ਅਤੇ ਪੁੱਤ ਵਾਲੇ ਪਾਸਿਓ ਜਿਹੜੀ ਧੀ ਆਉਂਦੀ ਹੈ ਧੀ ਦਾ ਪਤੀ ਦਾ ਦੋਸਤ ਜਿਹੜਾ ਹੁੰਦਾ ਉਹਦੇ ਤੇਜ਼ ਦਾ ਹਥਿਆਰ ਨਾਲ ਹਮਲਾ ਕੀਤਾ ਜਾਂਦਾ ਜਿਸ ਨੂੰ ਹਸਪਤਾਲ ਵਿਖੇ ਲਿਜਾਇਆ ਜਾਂਦਾ ਤੇ ਉੱਥੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਤਾਂ ਇਸ ਸਮੇਂ ਦੇਖੀਏ ਕਿ ਜਿਹੜਾ ਇਹ ਜ਼ਮਾਨਾ ਹੈ ਕਲਯੁਗ ਹੈ ਗੁੱਸਾ ਬਹੁਤ ਵਧਿਆ ਹੋਇਆ ਹੈ ਬੰਦਾ ਮਾੜਾ ਕੰਮ ਕਰ ਲੈਂਦਾ ਲੇਕਿਨ ਸੋਚਦਾ ਬਾਅਦ ਚ ਆ ਕੇ ਮਾੜਾ ਕੀਤਾ ਕਿਉਂ ਤਾਂ ਗੁੱਸੇ ਵਿੱਚ 1 ਮਿੰਟ ਚ ਕੀਤਾ ਕੰਮ ساری ਜ਼ਿੰਦਗੀ ਦਾ ਪਛਤਾਵਾ ਦੇ ਜਾਂਦਾ ਇਸ ਕਰਕੇ ਹੀ ਕਿਹਾ ਜਾਂਦਾ ਹੈ ਕਿ ਠਰਮੇ ਨਾ ਰਹਿਣਾ ਚਾਹੀਦਾ ਸਬਰ ਨਾ ਰਹਿਣਾ ਚਾਹੀਦਾ ਹੁਣ ਗੁੱਸੇ ਵਿੱਚ ਹਥਿਆਰ ਨਾਲ ਵਾਰਤਾ ਕਰ ਦਿੱਤਾ ਕਿਸੇ ਦੇ ਸਿਰ ਤੇ ਵਾਰਤਾ ਕਰ ਦਿੱਤਾ ਕੋਈ ਆਪਣਾ ਘਰ ਸਵਾਰ ਮ ਆਇਆ ਸੀ ਉਸ ਦਾ ਘਰ ਉਜਾੜ ਦਿੱਤਾ ਪਰ ਹੁਣ ਜਿਹੜਾ ਭੁਗਤਣਾ ਪੈਣਾ ਉਹ ਲੰਮੇ ਸਮੇਂ ਲਈ ਭੁਗਤਣਾ ਪੈਣਾ ਦਿਖਾਣੇ ਮੌਕੇ ਦੀ ਪੂਰੀ ਰਿਪੋਰਟ ਗੱਲ ਨਹੀਂ ਗੱਲਬਾਜੀ ਕੋਈ ਨਹੀਂ ਹੋਈ ਹੈ ਵੀ ਲੜਾਈ ਝਗੜਾਈ ਘਰ ਚ ਨੋਰਮਲ ਜਿੰਦਾ ਹੁੰਦਾ ਉਦੋਂ ਹੀ ਹੋਇਆ ਸੀਗਾ ਇੱਕ ਗੱਲਬਾਤ ਦੀ ਗੱਲ ਦੀ ਇਹ ਗੱਡੀ ਚ ਬੈਠਾ ਸੀਗਾ ਭਾਜੀ ਉਹ ਹੱਥ ਕਰਪਾਨਾ ਗਰਬੂਨਾ ਲੈ ਕੇ ਆਗੇ ਕਿਉਂ ਮੇਰਾ ਭਤੀਜਾ ਤੇ ਮੇਰਾ ਭਰਾ ਛੇ ਉਹਦੇ ਨਾਲ ਪੰਜ ਸੱਤ ਮੁੰਡੇ ਸੀਗੇ ਭਤੀਜੇ ਦੇ ਨਿਤਿੰਦ ਦੇ ਠੀਕ ਹੈ ਉਹ ਗੱਡੀ 'ਚ ਮੈਂ ਨੂੰ ਹੱਥਾਂ ਨਾਲ ਕਰਪਾਨਾ ਫੜਦੀ ਫਿਰੇ ਪਰ ਮੇਰੇ ਤਾਂ ਇੰਨਾ ਜ਼ੋਰ ਨਹੀਂ ਸੀ ਕਿ ਕਿੱਥੇ ਲੜਾਈ ਕਿੱਥੇ ਕਮਾਲਪੁਰ ਹੋਈ ਆ ਰੋਡ ਤੇ ਨਹੀਂ ਮੈਂ ਨੀਲਕੰਟਾ ਮੇ ਲੇ ਰਹੀ ਆ ਤੇ ਮੇਰੀ ਮਮਮੀ ਨਾਲ ਲੜਾਈ ਹੋਈ ਸੀਗੀ ਮੇਰਾ ਵੀ ਨਸ਼ਾ ਪੱਤਾ ਕਰਦਾ ਰੋਜ਼ ਘੁੱਟ ਮਾਰ ਕਰਦਾ ਸੀ ਦਾਦੀ ਨੇ ਮੈਨੂੰ ਫੋਨ ਕੀਤਾ ਕਹਿੰਦਾ ਤੁਸੀਂ ਆ ਜਾਓ ਇਹ ਬਹੁਤ ਇਤੇ ਤਾਂ ਕਰਦੇ ਨੇ ਸਾਰਾ ਘਰ ਦਾ ਖਲਾਰਾ ਪਾਇਆ ਹੋਇਆ ਹੈ ਆਪਣਾ ਤੇਰੇ ਭਰਾ ਨੇ ਹਾਂਜੀ ਅਸੀਂ ਉਹੀ ਗੱਲ ਕਰਦੇ ਨੋਰਮਲ ਸਾਡੀ ਗੱਲ ਹੁੰਦੀ ਪਈ ਆ ਤੇ ਇਹ ਮੇਰੀ ਭਝਾਈ ਨੇ ਮੇਰੇ ਭਰਾ ਨੂੰ ਭਤੀਜੇ ਨੂੰ ਸਾਧ ਲਿਆ ਕਹਿੰਦੀ ਇਹ ਬਹੁਤ ਗਾਲੀ ਗਲੋਚ ਕਰਦੇ ਪਏ ਤੋ ਇੱਥੇ ਆ ਜਾ ਛੇਤੀ ਮੈਂ ਵੀਡੀਓ ਵੀ ਅੰਦਰ ਦੀ ਬਣਾਈ ਹੋਈ ਆ ਹੈ ਸਾਨੂੰ ਬਹੁਤ ਗਲਤ ਬੋਲੀ ਅਸੀਂ ਆ ਬਾਹਰ ਨਿਕਲਦੇ ਪਏ ਆ ਨਿਕਲੀ ਜਾਂਦੇ ਆ ਮੈਂ ਹੱਥਾਂ 'ਚ ਕਿਰਪਾਨਾ ਇਹਨਾਂ ਨੇ ਉਹਨਾਂ ਦੀ ਸ਼ੋਕਰਾਂ ਦੀ ਦੁਕਾਨ ਆ ਉਨੇ ਜੋ ਚੀਜ਼ਾਂ ਆਈਆਂ ਨਾ ਸਾਡੇ ਉੱਤੇ ਸੁੱਟਣੀਆਂ ਸ਼ੁਰੂ ਕਰ ਦਿੱਤੀਆਂ ਮੈਂ ਹਸਤਾ ਨਾਲ ਛੜਾਈ ਵੀ ਜੰਨੀ ਵੀ ਬੱਸ ਕਰੋ ਚਲ ਜਿਓ ਚਲ ਜਿਓ ਚਲ ਜਿਓ ਪਰ ਉਹ ਮੁੰਡੇ ਬਹੁਤ 5-7 ਸੀਗੇ ਤੇ ਇਹ ਦੋ ਜਣੇ ਭਰਾ ਦੇ ਨਾਲ ਤੇ ਭਤੀਜੇ ਦੇ ਨਾਲ ਠੀਕ ਹੈ ਠੀਕ ਹੈ ਉਹ ਪਤਾ ਨਹੀਂ ਉਹਨਾਂ ਨੇ ਵੀ ਬਹੁਤ ਕੀਤਾ ਕਿਹਾ ਕਿ ਭਾਜੀ ਬੱਸ ਕਰੋ ਮੈਂ ਉਤਰਲੇ ਮੈਂ ਤਾਂ ਵੀ ਬਥੇਰੇ ਕਿਤੇ ਪਰ ਉਹਨਾਂ ਨੇ ਗੱਲ ਨਹੀਂ ਸੁਣੀ ਜਿਹੜੇ ਮੁੰਡੇ ਦੀ ਡੈਥ ਹੋਈ ਉਹ ਤੁਹਾਡੇ ਹਸਬੰਡ ਦੇ ਨਾਲ ਆਇਆ ਸੀ ਉਹ ਹਸਬੰਡ ਦੇ ਨਾਲ ਸਾਡੀ ਦੁਕਾਨ ਤੇ ਹੀ ਹੁੰਦਾ ਕੰਮ ਕਰਦਾ ਆ ਨਾਲ ਠੀਕ ਹੈ ਤੇ ਉਹ ਸਾਡੇ ਕੋਲ ਹੀ ਰਹਿੰਦਾ ਆ ਜਿੱਦਾਂ ਤੇ ਉਹਨਾਂ ਕਿਹਾ ਵੀ ਭਾਜੀ ਤੁਸੀਂ ਚਲਦੇ ਹੋ ਘਰ ਨੂੰ ਕੋਈ ਗੱਲ ਨਹੀਂ ਸਾਡੇ ਘਰ ਦਾ ਆ ਕਹਿੰਦਾ ਨਹੀਂ ਨਹੀਂ ਮੈਂ ਨਹੀਂ ਕੱਲੇ ਛੱਡ ਕੇ ਜਾਣਾ ਤੇ ਗੱਡੀ 'ਚ ਫੇਰ ਬਹਿ ਗਿਆ ਅੱਛਾ ਉਸ ਤੋਂ ਬਾਅਦ ਗੱਡੀ 'ਚ ਉਹਨਾਂ ਨੇ ਸਾਰੇ ਸ਼ੀਸ਼ੇ ਛੁਛੇ ਵੀ ਤੋੜ ਦਿੱਤੇ ਸਾਈਡਾਂ ਦੇ ਸ਼ੀਸ਼ੇ ਵੀ ਤਾਂ ਗੱਡੀ ਦੇ ਵਿੱਚੋਂ ਕੱਢੇ ਆ ਬਾਹਰ ਤੇਰੇ ਬ੍ਰਦਰ ਨੇ ਤੇ ਤੁਹਾਡੇ ਹਾਂ ਜੀ ਮੇਰੇ ਭਰਾ ਨੇ ਤੇ ਭਤੀਜੇ ਨੇ ਉਹਨਾਂ ਨੂੰ ਗੱਡੀ ਦੇ ਵਿੱਚੋਂ ਕੱਟਿਆ ਮੇਰੀ ਪਰ ਪਰਜਾਈ ਪਿੱਛੋਂ ਆਇਨ ਪਰ ਬਾਹਰ ਸਾਰੇ ਵਾਲ ਖੇਚ ਦਿੱਤੇ ਫੜ ਕੇ ਅੱਛਾ ਉਹਦਾ ਮੀਨਾ ਉਹਦਾ ਮੀਨਾ ਬਾਲੀ ਹੈ ਅੱਛਾ ਉਹਨਾਂ ਨੇ ਹਾਂ ਉਹਨੇ ਸੜਕ ਤੇ ਮੇਰੇ ਬਾਹਰ ਇਦਾਂ ਫੜੇ ਸਰ ਮੈਂ ਫਟਾਫਟ ਗੱਡੀ 'ਚ ਆਪਣੀ ਜਾਨ ਛੱਡ ਮੈਨਾਂ ਨਾਲ ਰਿਪੋਰਟ ਕਰਨ ਲਈ ਛੇਤੀ ਆ ਜਾਓ। ਭਾਜੀ ਇਦਾਂ 도ੜਿਆ ਨਾ ਗੱਡੀ ਚੋਂ ਜਿੱਦਾਂ ਕੱਢਿਆ 도ੜਨਾ ਸ਼ੁਰੂ ਹੋ ਗਿਆ। ਮਤ ਜਿਹੜੀ ਅਜੇ ਦੀ ਮੌਤ ਹੋਈ ਹੈ ਤੁਹਾਡੇ ਭਰਾ ਨੇ ਤੇ ਪਤਨੀ ਤੇ ਉਹਨੇ ਵਾਈਫ ਨੇ ਜਾਨਾ ਮਾਰਿਆ। ਹਾਂਜੀ। ਇਹ ਜਿਹੜਾ ਇਹ ਮੇਰਾ ਭਰਾ ਅਜੇ ਜਿਹੜਾ ਉਹ ਮੇਰਾ ਅਸਲੀ ਭਰਾ ਆ ਮੇਰਾ ਇਮਰਾਨ ਨਹੀਂ ਹੈਗਾ। ਮੈਂ ਉਹਨੂੰ ਅਸਲੀ ਭਰਾ ਮੰਨ ਰਖਣੀ ਠੀਕ ਹੈ ਸਭ। ਹਾਂਜੀ। ਇਹ ਘਰੋਂ ਗਿਆ ਬਾਈ ਜੀ ਨੂੰ ਛੱਡ ਕੇ ਤਾਂ ਬਾਹਰ ਨਿਕਲਿਆ ਬਾਹਰ ਦੀ ਥੋੜੀ ਦੇਰ ਬਾਅਦ ਰੋਲਾ ਪਿਆ ਤੇ ਇਹ ਮਾਰਤਾ ਮੁੰਡੇ ਨੂੰ ਮਾਰਤਾ ਬਾਹਰ ਹਿੱਟਾ ਹੋਈ। ਅਜਿਹਾ ਕਿਹਨੇ ਮਾਰਿਆ ਕਹਿੰਦੇ ਬਾਲੀ ਦੇ ਮੁੰਡਾ ਜੀ ਬਾਲੀ ਦਾ ਮੁੰਡਾ ਕੋਈ ਪਤਾ ਲੱਗੇ ਕਾਰਨ ਕੋਈ ਨਹੀਂ ਹਾਲੇ ਨਹੀਂ ਪਤਾ ਕੁਝ ਨਹੀਂ ਲੱਗਾ ਤੇ ਫੋਲਸ ਮੌਕੇ ਤੇ ਆ ਗਈ ਆ ਤਫਤੀਸ਼ ਕਰ ਰਹੀ ਆ ਹਾਂਜੀ ਕੋਈ ਗੱਲਬਾਤ ਨਹੀਂ ਪਤਾ ਚੱਲੀ ਗੱਲਬਾਤ ਹਾਲੇ ਨਹੀਂ ਪਤਾ ਲੱਗੀ ਇੰਨਾ ਆ ਵੀ ਇਹਦੇ ਉੱਥੇ ਛੱਪੜ ਲੱਗਾ ਆ ਖੂਨ ਦਾ ਜਿੱਥੇ ਵੀ ਇਹਨੇ ਮਾਰਿਆ ਬਾਲੀ ਦੇ ਮੁੰਡੇ ਨੇ ਮਾਰਿਆ ਤੇ ਨਾਲ ਇਹਦਾ ਜਵਾਈ ਤੇ ਇਹ ਬਾਲੀ ਇਹਨਾਂ ਬੰਦੇ ਦੋ ਹੋਰ ਦੋ ਤਿੰਨ ਬੰਦੇ ਇਹਨਾਂ ਦੇ ਨਾਲ ਹੋਰ ਸੀ ਰੰਜੀ ਸਿੰਘ ਵੀ ਪ੍ਰਾਣ ਰੰਜੇਸ਼ ਭਰਾਣੀ ਸਾਡ ਨੂੰ ਦਾ ਕੋਈ ਨਹੀਂ ਇਹਦੇ ਬਾਰੇ ਹਾਲੇ ਪਤਾ ਕਦੀ ਗੱਲ ਵੀ ਨਹੀਂ ਹੋਈ ਘਰ ਚ ਐ ਵੀ ਕਹੀਏ ਗੱਲਬਾਤ ਕੋਈ ਨਹੀਂ ਕੀ ਮੰਗ ਕਰਦੇ ਸੀ ਸਾਡੀ ਮੰਗ ਆ ਸਾਨੂੰ ਇਨਸਾਫ ਚਾਹੀਦਾ ਮੁੰਡੇ ਦਾ ਕਤਲ ਹੋਇਆ ਆ ਇਹਨਾਂ ਨੂੰ ਸਾਰਿਆਂ ਨੂੰ ਲੋਭਦਨੀ ਸਜ਼ਾ ਦਿੱਤੀ ਜਾਵੇ ਮਤਲਬ ਜੋ ਵੀ ਕਾਰਵਾਈ ਹੋ ਦਿੱਤੀ ਜਾਵੇ ਸਾਡੇ ਹੰਦੀ ਪੇਸ਼ੈਂਟ ਅਜੀਤ ਕੁਮਾਰ ਆਇਆ ਸੀ ਉਮਰ ਸੀ 30 ਸਾਲ ਸਾਡੇ ਤੋਂ ਤਾਂ ਆਇਆ ਵੈਸੇ ਲੜਾਈ ਚ ਗ੍ਰਿੰਦ ਕੇਸ ਵਾਰੀ ਸੀਗਾ ਬਟ ਬਰੋਡ ਡੈੱਡ ਹੀ ਸੀਗਾ ਬਟ ਫਿਰ ਵੀ ਅਸੀਂ ਸੀਪੀਆਰ ਵਗੈਰਾ ਦੇਣ ਦੀ ਕੋਸ਼ਿਸ਼ ਕੀਤੀ ਸੀ ਸਚੀਸ ਵੀ ਲਗਾਏ ਪਰ ਪੇਸ਼ੈਂਟ ਨਹੀਂ ਬਚ ਸਕਿਆ ਫਿਰ ਇਸ ਲਈ ਹੁਣ ਅਸੀਂ ਪੁਲਿਸ ਨੂੰ ਵੀ ਇਨਫੋਰਮ ਕਰਤਾ ਸੀ

ਬਾਕੀ ਪੋਸਟਮਨ ਤੇ ਅਜਾ ਕਲੀਅਰ ਹੋ ਜੇਗਾ। ਕਿਹਨਾਂ ਦਾ ਕੀ ਨਾਮ ਹੈ ਇਹ ਇਸ ਦੀ? ਅਜੀਤ ਕੁਮਾਰ ਸੀ। ਏ ਰਾਈਟਿੰਗ ਅਰਾਊਂਡ 30 ਇਅਰ। ਪਰਿਵਾਰ ਦਾ ਝਗੜਾ ਹੋ ਰਿਹਾ ਸੀਗਾ। ਮਾਂ ਤੇ ਪੁੱਤਰ ਦਾ ਆਪਸ ਵਿੱਚ ਝਗੜਾ ਸੀ ਜਿਹਦਾ ਨਾਂ ਕਰਨ ਏਲੀਸ ਸੋਨੂ ਹੈ। ਤੇ ਉਹਦੀ ਮਾਤਾ ਨਾਲ ਆਪਣਾ ਝਗੜਾ ਹੋ ਰਿਹਾ ਸੀ। ਜਿਹੜਾ ਸੋਨੂ ਹੈਗਾ ਇਹ ਥੋੜਾ ਜਿਹਾ ਸ਼ਰਾਰਤੀ ਕਿਸਮ ਦਾ ਤੇ ਸ਼ਰਾਬ ਨੇ ਪੀਤੀ ਹੋਈ ਸੀ ਅਡਲਸ ਕਿਸੇ। ਤੇ ਇਹਦੇ ਕਰਕੇ ਤਾਂ ਤਕਰਾਰ ਕਾਫੀ ਵੱਧ ਗਿਆ। ਤੇ ਇਹਦੀ ਮਾਤਾ ਆਪਣੀ ਮਾਤਾ ਨੂੰ ਕੁੱਟ ਰਿਆ ਸੀਗਾ ਜਿਹਦੇ ਬੇਸ ਦੇ ਉੱਤੇ ਉਹਦੀ ਜਿਹੜੀ ਮਾਤਾ ਨੇ ਇਤਲਾਹ ਦਿੱਤੀ ਆਪਣੇ ਜੁਆਈ ਨੂੰ ਜਿਹਦਾ ਨਾਮ ਵਿਨੇ ਕੁਮਾਰ ਹੈਗਾ ਤੇ ਨਾਲ ਉਹਦੀ ਵਾਈਫ ਦੋਨੋਂ ਜਣੇ ਮੌਕੇ ਤੇ ਆਉਣ ਲੱਗੇ ਨਾਲ ਇਹਨਾਂ ਦੇ ਅਜੇ ਸੰਧੂ ਸੀ ਜਿਹੜਾ ਜਿਹਦੀ ਮੌਕੇ ਤੇ ਮੌਤ ਹੋਈ ਇਹਨਾਂ ਦਾ ਪੁਛੇ ਟਕਰਾਰ ਹੋ ਗਿਆ ਇੱਥੇ ਜਦੋਂ ਜਦੋਂ ਇਹ ਘਰ ਪਹੁੰਚੇ ਤਾਂ ਫਿਰ ਇਹਨਾਂ ਦਾ ਆਪਸ ਦੇ ਵਿੱਚ ਕਰਨ ਏਲੀਅਸ ਸੋਨੂ ਦੇ ਨਾਲ ਕਰਾਰਾ ਵਿਨੇਕ ਮਾਰ ਤੇ ਅਜੀਤ ਸੰਧੂ ਦਾ ਦੋਨਾਂ ਤੋਂ ਉਹਦੇ ਵਿੱਚ ਕੀ ਆ ਕਿ ਜਿਹੜਾ ਕਰਨ ਕੁਮਾਰ ਏਲੀਅਸ ਬਾਲੀ सोनू ਜਿਹਨੂੰ ਕਹਿੰਦੇ ਆ ਉਹਨੇ ਆਪਣੇ ਮੁੰਡੇ ਨਾਲ ਲੜ ਕੇ ਆਪਣੇ ਵਾਈਫ ਦੇ ਨਾਲ ਤੇ ਇਹਨੂੰ ਕਾਫੀ ਜ਼ਿਆਦਾ ਕੁੱਟ ਮਾਰ ਕੇ ਕੁੱਟ ਮਾਰ ਇੰਨੀ ਕੀਤੀ ਤੇ ਸਿਰ 'ਚ ਛੱਟ ਲੱਗ ਗਈ ਦੀ ਜਿਹਦੇ ਵਿੱਚ ਅਜੀਤ ਸੰਧੂ ਦੀ ਅਚਾਨਕ ਇੱਥੇ ਹਸਪਤਾਲ ਦਾਖਲ ਕਰਾਇਆ ਜਿੱਥੇ ਪਤਾ ਲੱਗਾ ਕਿ ਉਹਦੇ ਸਿਰ 'ਚ ਛੱਟ ਸੀਗੀ ਜਿੱਥੇ ਉਹਦੀ ਮੌਤ ਹੋ ਗਈ ਅਸੀਂ ਐਫ ਆਈ ਆਰ ਦਰਜ ਕਰਕੇ ਤੇ ਜਲਦੀ ਤੋਂ ਜਲਦੀ ਜਿਹੜੇ ਦੋਸ਼ੀ ਆ ਗ੍ਰਫਤਾਰ ਕਰ ਦੋਸ਼ੀ ਗ੍ਰਫਤਾਰ ਵੀ ਕੀਤਾ ਜਾਵੇ ਅਸੀਂ ਮੁੱਖ ਜੇ ਐਫ ਆਈ ਆਰ ਲੌਂਚ ਕਰਕੇ ਇਮੀਡੀਏਟ ਗ੍ਰਫਤਾਰ ਕਰਨ ਜਿਹੜੇ ਹੈਗੇ ਦੋਸ਼ੀ ਕਿੰਨੇ ਕੁੱਲ ਇਹਨਾਂ ਨੇ ਅਜੇ ਐਫ ਆਈ ਆਰ ਦੇ ਵਿੱਚ ਬਿਆਨ ਦਿੰਦੇ ਲਿਖਾਉਂਦੇ ਕੁੱਲ ਜਿੰਨੇ ਦੋਸ਼ੀ ਲਿਖਾਉਣਗੇ ਅਸੀਂ ਜਲਦੀ ਤੋਂ ਜਲਦੀ ਗ੍ਰਫਤਾਰ ਕਰਕੇ ਅਗਲੀ ਕਾਰਵਾਈ ਕਰਾਂਗੇ